ਪੰਜਾਬ ਦੀ ਸਿਆਸਤ 'ਚ ਅੱਜ-ਕੱਲ੍ਹ ਵੀਡੀਓ ਵੀਡੀਓ ਹੋਈ ਪਈ ਹੈ। ਭਾਵੇਂ ਸੱਤਾ ਧਿਰ ਹੋਵੇ ਜਾਂ ਫਿਰ ਕੋਈ ਵਿਰੋਧੀ, ਹਰ ਕਿਸੇ ਦੀ ਜ਼ੁਬਾਨ ਤੇ ਜ਼ਿਕਰ ਵੀਡੀਓ ਦਾ ਹੀ ਹੈ। ਕਿਹੜੀ ਵੀਡੀਓ, ਉਹ ਤਾਂ ਅਸੀਂ ਤੁਹਾਨੂੰ ਨਹੀਂ ਵਿਖਾ ਸਕਦੇ, ਪਰ ਹਾਂ, ਪੂਰਾ ਮੁੱਦਾ ਜ਼ਰੂਰ ਸਮਝਾ ਸਕਦੇ ਹਾਂ। ਦਰਅਸਲ ਸੂਬੇ ਦੀ ਸਿਆਸਤ ਅੱਜ-ਕੱਲ੍ਹ ਦੋ ਸ਼ਬਦਾਂ ਦੇ ਇਰਦ-ਗਿਰਦ ਘੁੰਮ ਰਹੀ ਹੈ। ਇੱਕ jagmansamra ਨਾਂ ਦੇ ਸ਼ਖਸ ਦੇ ਤੇ ਦੂਜਾ ਮੁੱਖ ਮੰਤਰੀ ਮਾਨ ਦੀਆਂ ਕੁਝ ਕਥਿਤ ਵੀਡੀਓਜ਼ ਦੇ, ਜੋ ਕੁਝ ਦਿਨ ਪਹਿਲਾਂ jagmansamra ਨਾਂ ਦੇ ਇਸ ਸ਼ਖਸ ਦੇ ਵੱਲੋਂ ਹੀ ਸੋਸ਼ਲ ਮੀਡੀਆ ਤੇ ਵਾਇਰਲ ਕੀਤੀਆਂ ਗਈਆਂ, ਜਿਨ੍ਹਾਂ ਨੂੰ ਲਗਾਤਾਰ aam aadmi party ਫੇਕ ਯਾਨੀ ਕਿ ਨਕਲੀ ਅਤੇ ਏ ਆਈ ਨਾਲ ਤਿਆਰ ਕੀਤਾ ਦੱਸ ਰਹੀ ਹੈ। ਭਾਵੇਂ ਅਦਾਲਤ ਦੇ ਹੁਕਮਾਂ ਤੋਂ ਬਾਅਦ ਇਹਨਾਂ ਵੀਡੀਓਜ਼ ਨੂੰ ਸੋਸ਼ਲ ਮੀਡੀਆ ਤੋਂ ਹਟਾ ਦਿੱਤਾ ਗਿਆ ਹੈ, ਪਰ ਮੁੱਖ ਮੰਤਰੀ ਮਾਨ ਦੀ ਕਥਿਤ ਵਾਇਰਲ ਵੀਡੀਓ ਦਾ ਇਹ ਮੁੱਦਾ ਹਾਲੇ ਵੀ ਪੂਰੀ ਤਰ੍ਹਾਂ ਗਰਮਾਇਆ ਹੋਇਆ ਹੈ। ਅਕਾਲੀ ਆਗੂ ਅਰਸ਼ਦੀਪ ਕਲੇਰ ਨੇ ਇਸ ਨੂੰ ਲੈ ਕੇ ਮਾਨ ਸਰਕਾਰ ਤੇ ਸਵਾਲ ਚੁੱਕੇ ਨੇ ਤੇ ਪੁੱਛਿਆ ਹੈ ਕਿ ਆਪ ਅਤੇ ਪੰਜਾਬ ਸਰਕਾਰ ਕੁਝ ਲੁਕਾ ਰਹੀ ਹੈ ਕੀ? ਅਰਸ਼ਦੀਪ ਕਲੇਰ ਨੇ ਇਸ ਪੂਰੇ ਵੀਡੀਓ ਵਾਲੇ ਮਾਮਲੇ ਦੀ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਹੈ।
ਪੰਜਾਬ ਦੇ ਵਿੱਚ ਅੱਜ ਇੱਕ ਮੁੱਦਾ ਬੇਹੱਦ ਚਰਚਾ ਦਾ ਵਿਸ਼ਾ ਹੈ, ਉਹ ਹੈ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਵੀਡੀਓ। ਇਹ ਤਰਾਸਦੀ ਹੈ ਪੰਜਾਬ ਦੀ ਕਿ ਜਦੋਂ ਕਿ ਅੱਜ ਗੱਲ ਪੰਜਾਬ ਦੀ ਡਿਵੈਲਪਮੈਂਟ ਦੇ ਇਸ਼ੂਜ਼ ਨੂੰ ਲੈ ਕੇ ਹੋਣੀ ਚਾਹੀਦੀ ਸੀ, ਵਿਗੜਦੇ ਲਾਅ ਐਂਡ ਆਰਡਰ ਤੇ ਹੋਣੀ ਚਾਹੀਦੀ ਸੀ, ਚੜ੍ਹ ਰਹੇ ਕਰਜ਼ੇ ਤੇ ਹੋਣੀ ਚਾਹੀਦੀ ਸੀ, ਗੱਲ ਕਿਸ ਚੀਜ਼ ਦੀ ਕਰਨੀ ਪੈਂਦੀ ਹੈ? ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਉਹ ਵੀਡੀਓ ਜਿਹੜੀ ਕੈਨੇਡਾ ਦੇ ਵਿੱਚ ਬੈਠੇ ਇੱਕ ਸ਼ਖਸ ਜਗਮਨ ਸਮਰੇ ਨੇ ਆਪਣੇ ਫੇਸਬੁੱਕ ਪੇਜ ਦੇ ਉੱਤੇ ਪਾਈ। ਹੁਣ ਸਵਾਲ ਇਹ ਖੜਾ ਹੋ ਜਾਂਦਾ ਹੈ ਕਿ ਕੀ ਇਹ ਇਕੱਲੀ ਗੱਲ ਭਗਵੰਤ ਮਾਨ ਸਾਹਿਬ ਦੀ ਹੈ? ਨਹੀਂ, ਇਹ ਗੱਲ ਹੈ ਪੰਜਾਬ ਦੀ ਮੁੱਖ ਮੰਤਰੀ ਦੀ ਚੇਅਰ ਦੀ, ਉਹਦੀ ਕ੍ਰੈਡੀਬਿਲਟੀ ਦੀ। ਸੋ ਇਸ ਮੁੱਦੇ ਦੀ ਗੰਭੀਰਤਾ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ। ਮੈਂ ਪੰਜਾਬ ਦੀ ਸਰਕਾਰ ਨੂੰ ਬੇਨਤੀ ਕਰਦਾ ਕਿ ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ।
ਉਧਰ ਦੂਜੇ ਪਾਸੇ ਸੁਖਪਾਲ ਖਹਿਰਾ ਨੇ ਵੀ ਇਹਨਾਂ ਕਥਿਤ ਵੀਡੀਓਜ਼ ਨੂੰ ਲੈ ਕੇ ਇਹ ਮੰਗ ਕੀਤੀ ਹੈ ਕਿ ਇਹਨਾਂ ਦੀ ਫੋਰੈਂਸਿਕ ਜਾਂਚ ਕੀਤੀ ਜਾਏ। ਉਹਨਾਂ ਨਾਲ ਹੀ ਇਹਨਾਂ ਵੀਡੀਓਜ਼ ਦੀ ਫੋਰੈਂਸਿਕ ਜਾਂਚ ਨਾ ਕਰਵਾਉਣ ਤੇ ਸਵਾਲ ਖੜੇ ਕੀਤੇ ਨੇ। ਖਹਿਰਾ ਨੇ ਕਿਹਾ ਹੈ ਕਿ ਵੀਡੀਓ ਦੀ ਪੰਜਾਬ ਤੋਂ ਬਾਹਰ ਕਿਸੇ ਨਿਰਪੱਖ ਫੋਰੈਂਸਿਕ ਲੈਬ ਤੋਂ ਜਾਂਚ ਕਰਵਾਈ ਜਾਣੀ ਚਾਹੀਦੀ ਹੈ। ਅਦਾਲਤ ਨੂੰ ਵੀ ਵੀਡੀਓਜ਼ ਹਟਾਉਣ ਦੇ ਹੁਕਮ ਦੇਣ ਤੋਂ ਪਹਿਲਾਂ ਇਹ ਪੁੱਛਣਾ ਚਾਹੀਦਾ ਸੀ ਕਿ ਪੰਜਾਬ ਦੇ ਸਾਈਬਰ ਸੈੱਲ ਨੇ ਵੀਡੀਓ ਦੀ ਤਸਦੀਕ ਕਰਵਾਈ ਹੈ ਜਾਂ ਨਹੀਂ।
ਕਿ ਅਗਰ ਪੰਜਾਬ ਸਰਕਾਰ ਕਹਿ ਰਹੀ ਆ ਕਿ ਜੀ ਇਹ ਤਾਂ ਬਿਲਕੁਲ ਡੀਪ ਫੇਕ ਵੀਡੀਓ ਆ ਜੀ, ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਆ ਜੀ, ਤੇ ਫਿਰ ਜੇ ਇੰਨਾ ਇਹਨਾਂ ਨੂੰ ਕੌਨਫੀਡੈਂਸ ਆ ਤੇ ਫਿਰ ਇਹਨਾਂ ਨੇ ਇਸ ਵੀਡੀਓ ਦੀ ਫੋਰੈਂਸਿਕ ਲੈਬੋਰੇਟਰੀ ਤੋਂ ਜਾਂਚ ਕਿਉਂ ਨਹੀਂ ਕਰਾਈ? ਇਹ ਕਹਿ ਦੇਣਾ ਕਿ ਉਹ ਬੰਦੇ ਦੇ ਉੱਤੇ ਚਾਰ ਮੁਕੱਦਮੇ ਦਰਜ ਹੈ ਜੀ, ਉਹ ਤਾਂ ਹਿੰਦੁਸਤਾਨ ਦੀ ਅਦਾਲਤਾਂ ਦਾ ਭਗੌੜਾ, ਉਹ ਸੌ ਵਾਰੀ ਭਗੌੜਾ ਹੋਵੇ, ਕਿਉਂਕਿ ਉਸ ਬੰਦਾ ਉਹ ਬੰਦਾ ਕਹਿ ਰਿਹਾ ਕਿ ਅਗਲੇ ਆਉਣ ਵਾਲੇ ਪੰਜ ਚਾਰ ਦਿਨ ਦੇ ਵਿੱਚ ਮੈਂ ਛੇ ਸੱਤ ਅੱਠ ਵੀਡੀਓਜ਼ ਹੋਰ ਰਿਲੀਜ਼ ਕਰੂੰਗਾ, ਤੇ ਤੁਸੀਂ ਕਿੰਨਿਆਂ ਨੂੰ ਨਕਾਰੋਗੇ ਕਿ ਇਹ ਵੀ ਗਲਤ ਹੈ, ਇਹ ਵੀ ਗਲਤ ਹੈ, ਇਹ ਵੀ ਗਲਤ ਹੈ? ਔਰ ਅੱਗੇ ਦੇਖੋ ਹਾਸੋਹੀਣੀ ਗੱਲ ਕੀ ਹੋ ਰਹੀ ਹੈ।
ਕਿ ਇੱਕ ਤਰਫਾ ਹੀ ਚਲੇਗੀ ਪੁਲਿਸ ਆਪੇ ਹੀ, ਦੂਜੇ ਪਾਸੇ ਕੋਈ ਪਾਰਟੀ ਨਹੀਂ ਹੈ ਮੋਹਾਲੀ ਦੀ ਅਦਾਲਤ ਵਿੱਚ। ਔਰ ਮੈਨੂੰ ਥੋੜਾ ਜਿਹਾ ਰੰਜ ਹੈਗਾ ਕਿ ਜੱਜ ਸਾਹਿਬ ਨੇ, ਉਹਨਾਂ ਨੂੰ ਚਾਹੀਦਾ ਸੀ ਪੰਜਾਬ ਪੁਲਿਸ ਨੂੰ ਪੁੱਛਦੇ ਕਿ ਤੁਸੀਂ ਕੀ ਇਸ ਵੀਡੀਓ ਦੀ ਤਸਦੀਕ ਕਰਾਈ ਹੈ ਕਿਸੇ ਫੋਰੈਂਸਿਕ ਲੈਬੋਰੇਟਰੀ ਤੋਂ? ਇਸ ਵੀਡੀਓ ਨੂੰ ਤੁਰੰਤ ਜਿਹੜਾ ਉਹ ਕਿਸੇ ਅੱਛੀ ਫੋਰੈਂਸਿਕ ਇੰਡੀਪੈਂਡੈਂਟ ਲੈਬੋਰੇਟਰੀ ਤੋਂ ਆਊਟ ਆਫ ਪੰਜਾਬ ਇਹਦੀ ਜਾਂਚ ਕਰਾਈ ਜਾਵੇ। ਤੇ ਇਹ ਤਾਂ ਨਹੀਂਗਾ ਕਿ ਗਵਰਨਮੈਂਟ ਆਫ ਇੰਡੀਆ ਬੀਜੇਪੀ ਦੀ ਇਦਾਂ ਦੀਆਂ ਵੀਡੀਓਜ਼ ਆਪਣੇ ਕੋਲ ਰੱਖ ਕੇ ਤਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਦੀ ਬਾਂਹ ਮਰੋੜ ਕੇ ਕੋਈ ਫਾਇਦਾ ਤਾਂ ਨਹੀਂ ਲੈ ਰਹੇ? ਸਾਡੇ ਕਿਸਾਨਾਂ ਦੇ ਮੋਰਚੇ ਨੂੰ ਖਦੇੜਿਆ ਗਿਆ, ਕਿਤੇ ਬੀਜੇਪੀ ਨੇ ਇਸ ਤਰ੍ਹਾਂ ਦੀ ਵੀਡੀਓਜ਼ ਤੇ ਇਸ ਤਰ੍ਹਾਂ ਦੇ ਉਹਨਾਂ ਦੇ ਕੋਲ ਮਸੌਦਾ ਹੋਵੇਗਾ ਜਿਹਦੇ ਨਾਲ ਸਾਡਾ ਚੀਫ ਮਿਨਿਸਟਰ ਪੰਜਾਬ ਦਾ ਉਹਨਾਂ ਦੇ ਪ੍ਰੈਸ਼ਰ ਅਧੀਨ ਆ ਰਿਹਾ, ਕਿਤੇ ਇਹ ਤਾਂ ਨਹੀਂ ਹੋ ਰਿਹਾ?
ਭਾਵੇਂ ਅਦਾਲਤੀ ਹੁਕਮਾਂ ਤੋਂ ਬਾਅਦ ਇਹ ਵੀਡੀਓ ਫੇਸਬੁੱਕ ਤੋਂ ਹਟਾ ਦਿੱਤੀਆਂ ਗਈਆਂ ਨੇ, ਪਰ ਹੁਣ ਤਾਂ ਵੀਡੀਓ ਵਾਇਰਲ ਕਰਨ ਵਾਲੇ jagmansamra ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧਾ ਚੈਲੰਜ ਹੀ ਕਰ ਛੱਡਿਆ ਹੈ ਕਿ ਸ਼ਨੀਵਾਰ ਨੂੰ ਉਹ ਵੀਡੀਓ 'ਚ ਨਜ਼ਰ ਆ ਰਹੀਆਂ ਕੁੜੀਆਂ ਦੇ ਨਾਲ ਲਾਈਵ ਆਵੇਗਾ ਤੇ ਕੋਈ ਇਹ ਸਾਬਿਤ ਕਰਕੇ ਵਿਖਾ ਦੇ ਕਿ ਵੀਡੀਓਜ਼ ਨਕਲੀ ਨੇ।
ਪਹਿਲਾਂ ਤਾਂ ਮੈਂ ਜਿਹੜੀ ਵੀਡੀਓ ਨੂੰ ਏ ਆਈ ਦੀ ਵੀਡੀਓ ਕਹੀ ਜਾਂਦੇ ਆ, ਆਖੇ ਜੀ ਪਰਚਾ ਹੋ ਗਿਆ। ਉਹ ਭਰਾਵੋ, ਮੈਂ ਇੰਡੀਆ ਤੋਂ ਫਰੀਦਕੋਟ ਜੇਲ੍ਹ ਤੋੜ ਕੇ ਆਇਆ ਹੋਇਆ, ਤਿੰਨ ਚਾਰ ਪਰਚੇ ਪਹਿਲਾਂ ਵੀ ਆ। ਕੈਨੇਡੀਅਨ ਸਿਟੀਜ਼ਨ ਆ ਵੀਹ ਸਾਲਾਂ ਦਾ। ਤੁਹਾਡੇ ਸੈਟਰਡੇ ਦੀ ਈਵਨਿੰਗ, ਮੇਰੀ ਸੈਟਰਡੇ ਦੀ ਮਾਰਨਿੰਗ ਗਿਆਰਾਂ ਵਜੇ ਲਾਈਵ ਸਵਾਲ ਪੁੱਛੂੰ ਵੀ ਆਹ ਬੰਦਾ ਕੌਣ ਹੈ, ਆਹ ਬੰਦਾ ਕੌਣ ਹੈ, ਕਿੰਨੇ ਵਾਰ ਮਿਲੇ ਹੋ, ਕਦੋਂ ਮਿਲੇ ਹੋ, ਸਾਰੇ ਸਵਾਲ ਪੁੱਛੂੰ। ਫੇਰ ਕੋਈ ਕਹਿ ਦਵੇ ਏ ਆਈ ਆ। ਅੱਠ ਵੀਡੀਓ ਨੇ ਇਹਦੀਆਂ, ਅੱਠ। ਜਿੰਨੇ ਮਰਜ਼ੀ ਐਫ ਆਈ ਆਰਾਂ ਕਰ ਲਓ, ਜਿੰਨੇ ਮਰਜ਼ੀ ਸਾਈਬਰ ਕੋਲੇ ਭੱਜ ਲਓ, ਜਿੰਨੇ ਮਰਜ਼ੀ ਸੈਂਟਰ ਕੋਲੇ ਭੱਜ ਲਓ। ਐਕਸਟਰਾਡੀਟੀ ਦਾ ਪਹਿਲਾਂ ਲਾ ਪੜ੍ਹ ਲਿਓ, ਐਕਸਟਰਾਡੀਸ਼ਨ ਕੀ ਹੁੰਦੀ ਆ। ਯੂ ਐਸ ਸਿਟੀਜ਼ਨ ਵੀ ਆ, ਕੈਨੇਡੀਅਨ ਸਿਟੀਜ਼ਨ ਵੀ ਆ।
ਦੱਸ ਦਈਏ ਕਿ ਸਮਰਾ ਨੇ ਹੀ ਵੀਹ ਅਕਤੂਬਰ ਨੂੰ ਫੇਸਬੁੱਕ ਤੇ ਮੁੱਖ ਮੰਤਰੀ ਮਾਨ ਦੀਆਂ ਦੋ ਕਥਿਤ ਵੀਡੀਓਜ਼ ਪਾਈਆਂ ਸਨ, ਜਿਸ ਤੋਂ ਬਾਅਦ ਪੰਜਾਬ ਦੀ ਸਿਆਸਤ 'ਚ ਖਲਬਲੀ ਮਚ ਗਈ ਸੀ ਤੇ aam aadmi party ਵੱਲੋਂ ਲਗਾਤਾਰ ਇਹਨਾਂ ਨੂੰ ਏ ਆਈ ਨਾਲ ਤਿਆਰ ਕੀਤਾ ਤੇ ਫੇਕ ਦੱਸਿਆ ਜਾ ਰਿਹਾ ਹੈ। ਹੁਣ ਇਸ ਮੁੱਦੇ ਤੇ ਪਹਿਲੀ ਵਾਰ ਮੁੱਖ ਮੰਤਰੀ ਦਾ ਵੀ ਖੁੱਲ੍ਹ ਕੇ ਬਿਆਨ ਸਾਹਮਣੇ ਆਇਆ ਹੈ। ਉਹਨਾਂ ਸ਼ਾਇਰਾਨਾ ਅੰਦਾਜ਼ 'ਚ ਇਸ ਪੂਰੇ ਮਾਮਲੇ ਤੇ ਤੰਜ ਕੱਸਿਆ ਹੈ।
आजकल वो एक समुंदर खंगाल रहे हैं, आजकल वो एक समुंदर खंगाल रहे हैं, सुना है कि मेरियां कमियां निकाल रहे हैं, जिनके अपने किरदार लीरो लीर हैं, वो दूसरों की पगड़ियां उछाल रहे हैं। ਆਪਦੇ ਪੀੜ੍ਹੀ 'ਚ ਸੋਟਾ ਮਾਰ ਕੇ ਦੇਖੋ ਤੁਹਾਡੇ ਕਿਰਦਾਰ ਕੀ ਨੇ।
ਜੀ ਹਾਂ, ਇਹ ਪੂਰਾ ਵਿਵਾਦ ਉਦੋਂ ਸ਼ੁਰੂ ਹੋਇਆ ਜਦੋਂ ਸੀਐਮ ਮਾਨ ਦੇ ਆਪਣੇ ਸੰਗਰੂਰ ਤੋਂ ਸੰਬੰਧ ਰੱਖਣ ਵਾਲੇ jagmansamra ਨੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਕੁਝ ਕਥਿਤ ਵੀਡੀਓਜ਼ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀਆਂ, ਜਿਨ੍ਹਾਂ ਨੂੰ ਲਗਾਤਾਰ aam aadmi party ਦੇ ਵੱਲੋਂ ਫੇਕ ਕਰਾਰ ਦਿੱਤਾ ਜਾ ਰਿਹਾ ਹੈ, ਝੂਠਾ ਤੇ ਨਕਲੀ ਦੱਸਿਆ ਜਾ ਰਿਹਾ ਹੈ। ਹੁਣ ਹਰ ਕਿਸੇ ਨੂੰ ਇੰਤਜ਼ਾਰ ਸ਼ਨੀਵਾਰ ਦਾ ਹੈ ਕਿ ਸ਼ਨੀਵਾਰ ਨੂੰ ਇਸ ਮਾਮਲੇ 'ਚ ਕਿਹੜਾ ਨਵਾਂ ਮੋੜ ਆਉਂਦਾ ਹੈ।
Bureau report, P T C news.